JP Nadda Bhajpa ਦੇ ਪ੍ਰਧਾਨ ਨੇ, ਕੌਮੀ ਪ੍ਰਧਾਨ ਨੇ, ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਨੋਟਿਸ ਭੇਜਿਆ ਹੈ।
ਹੂੰ
ਧਾਮੀ ਸਾਹਿਬ ਨੇ ਕਹਿੰਦੇ ਜੀ ਮਰਿਆਦਾ ਦਾ ਉਲੰਘਣ ਕੀਤਾ ਗਿਆ ਹੈ ਗੁਰੂ ਘਰ ਦੇ ਵਿੱਚ ਜਾ ਕੇ।
ਪਟਨਾ ਸਾਹਿਬ ਦੇ ਵਿੱਚ ਜਦੋਂ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਗਏ ਨਾ, ਉਦੋਂ ਦੋਸ਼ ਲੱਗੇ ਉਹਨਾਂ ਦੇ ਉੱਪਰ ਕਿ JP Nadda ਦੇ ਜਾਣ ਦੇ ਨਾਲ ਕੀਰਤਨ ਕੀਰਤਨੀਏ ਖੰਡਿਤ ਹੋਏ ਨੇ। JP Nadda ਨੇ ਉਲੰਘਣਾ ਕੀਤੀ ਆ, ਉਹ ਬਰਦਾਸ਼ਤ ਨਹੀਂ ਕਰ ਸਕਦੇ ਅਸੀਂ। ਉਹਦਾ ਭਾਜਪਾ ਵਾਲੇ ਨੇ, ਭਾਜਪਾ ਵਾਲੇ ਤਾਂ ਮਨਮਰਜ਼ੀ ਕਰਦੇ ਆ, ਉਹਦਾ ਕਹਿੰਦੇ ਸਾਨੂੰ ਗੁਰੂ ਗ੍ਰੰਥ ਸਾਹਿਬ ਦਿਓ, ਅਸੀਂ ਤਾਂ ਮੰਦਰਾਂ 'ਚ ਰੱਖਣੇ ਆ।
JP Nadda Bhajpa ਦੇ ਪ੍ਰਧਾਨ ਨੇ, ਕੌਮੀ ਪ੍ਰਧਾਨ ਨੇ ਤੇ ਅੱਜ ਕੱਲ੍ਹ ਉਹ ਮੰਤਰੀ ਵੀ ਨੇ ਸਿਹਤ ਵਿਭਾਗ ਦੇ ਕੇਂਦਰ ਦੇ ਵਿੱਚ। ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਨੋਟਿਸ ਭੇਜਿਆ ਹੈ।
ਹੂੰ
ਧਾਮੀ ਸਾਹਿਬ ਨੇ ਕਹਿੰਦੇ ਜੀ ਮਰਿਆਦਾ ਦਾ ਉਲੰਘਣ ਕੀਤਾ ਗਿਆ ਹੈ ਗੁਰੂ ਘਰ ਦੇ ਵਿੱਚ ਜਾ ਕੇ।
ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਡੇ ਪ੍ਰਧਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਡਵੋਕੇਟ harjinder singh dhami ਜੀ। ਜੇ ਸਾਡੇ ਨੇ ਤਾਂ ਹੀ ਅਸੀਂ ਆਲੋਚਨਾ ਕਰੀ ਉਹਨਾਂ ਦੀਆਂ, ਬਗਾਨੇ ਦੀ ਆਲੋਚਨਾ ਕਰਾਂਗੇ ਸਾਡੇ ਮਗਰ ਪੈ ਜਾਊਗਾ। ਸਾਡੇ ਘਰ ਦੇ ਬੰਦੇ ਨੇ, ਸਾਡੇ ਘਰਦਿਆਂ ਦੀ ਆਲੋਚਨਾ ਕਰਦੇ ਹਾਂ ਅਸੀਂ। ਅਸੀਂ ਉਹਨਾਂ ਨੂੰ ਆਪਣੇ ਘਰ ਦੇ ਹੀ ਮੰਨ, ਸਾਡਾ ਸਿੱਖ ਧਰਮ ਆ, ਸਾਡਾ ਸਿੱਖ ਕੌਮ ਆ, ਸਾਡੇ ਘਰ ਦੇ ਨੇ, ਘਰਦਿਆਂ ਦੇ ਘਰ ਵਿੱਚ ਹੀ ਅਸੀਂ ਆਲੋਚਨਾ ਕਰੀ ਜਾਂਦੇ, ਭਾਈ ਠੀਕ ਹੋ ਜਾਓ, ਪਰਿਵਾਰ ਬਚ ਜੂ ਆਪਣਾ, ਠੀਕ ਹੋ ਜਾਓ। ਇਹ ਕਰਦੇ ਨਾ ਆਪਾਂ ਆਲੋਚਨਾ, ਵਧੀਆ ਗੱਲ ਆ, ਆਲੋਚਨਾ ਕਰਨੀ ਚਾਹੀਦੀ ਹੈ। ਤੇ ਹੁਣ ਬੜੀ ਵੱਡੀ ਗੱਲ ਇਹ ਆ ਕਿ ਉਹਨਾਂ ਨੇ ਪਟਨਾ ਸਾਹਿਬ ਦੇ ਵਿੱਚ ਜਦੋਂ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਗਏ ਨਾ, ਉਦੋਂ ਦੋਸ਼ ਲੱਗੇ ਉਹਨਾਂ ਦੇ ਉੱਪਰ ਕਿ JP Nadda ਦੇ ਜਾਣ ਦੇ ਨਾਲ ਕੀਰਤਨ ਕੀਰਤਨੀਏ ਖੰਡਿਤ ਹੋਏ ਨੇ। ਕੀਰਤਨੀ ਕੀਰਤਨ ਬੰਦ ਕੀਤਾ ਗਿਆ ਤੇ ਉਹਨਾਂ ਦੀ ਜਗ੍ਹਾ ਹਿਲਾਈ ਗਈ ਤੇ ਉਹਨਾਂ ਨੂੰ ਇੱਧਰ ਉੱਧਰ ਕੀਤਾ ਗਿਆ, ਤਾਂ ਕਰਕੇ ਕਹਿੰਦੇ ਖੰਡਿਤ ਹੋਏ ਨੇ।
ਅੱਛਾ, ਇੱਕ ਨਾ ਵੀਡੀਓ ਬੜੀ ਚਰਚਾ ਦੇ ਵਿੱਚ, ਮੈਂ ਨਾ ਕੱਲ੍ਹ ਉਹਨੂੰ ਲਾਈਟਲੀ ਜਿਹਾ ਲੈ ਲਿਆ ਵੀਡੀਓ ਨੂੰ, ਮੈਂ ਕਿਹਾ ਸ਼ਾਇਦ ਵੈਸੇ ਕਿਤੇ ਹੋਣੀ ਆ। ਉਹ ਕੀਰਤਨੀਏ ਤਿੰਨ ਬੈਠੇ ਨੇ ਜੀ ਤੇ ਉਹ ਪਿਛਲੇ ਪਾਸੇ ਜਿਹੜੇ ਫੋਟੋ ਖਿੱਚਣ ਵਾਲੇ ਫੋਟੋਗ੍ਰਾਫਰ ਆ ਉੱਤੇ ਉੱਤੇ ਹੋ ਰਹੇ ਨੇ ਤੇ ਇੱਕ ਜਿਹੜਾ ਕੀਰਤਨੀਆ ਮੇਰੇ ਖਿਆਲ 'ਚ ਤਬਲਾ ਵਾਦਕ ਆ, ਉਹ ਪਿੱਛੇ ਹੋ ਹੋ ਕੇ ਉਹਨਾਂ ਨੂੰ ਮਤਲਬ ਇੱਕ ਖਿਝਣ ਵਾਲਾ ਕੰਮ ਹੁੰਦਾ ਨਾ ਵੀ ਯਾਰ ਉੱਤੇ ਨਾ ਡਿੱਗ ਪਿਓ ਸਾਡੇ, ਤੇ ਉਹ ਵੀ ਉੱਦਾਂ ਕਰਦਾ। ਫਿਰ ਇੱਕ ਬੰਦਾ ਆਉਂਦਾ, ਉਹ ਇੱਦਾਂ ਜੇ ਹੱਥ ਕਰਕੇ ਲੰਘ ਜਾਂਦਾ ਵੀ ਠੀਕ ਆ ਠੀਕ ਆ ਕੋਈ ਨਹੀਂ ਜੀ, ਥੋੜ੍ਹੇ ਥੋੜ੍ਹੇ ਪਿੱਛੇ ਹੋ ਜਾਓ। ਮਤਲਬ ਇੱਕ ਲੈ ਚੱਲ ਰਹੀ ਹੁੰਦੀ ਆ, ਉਹ ਟੁੱਟੀ ਜ਼ਰੂਰ ਆ ਜੀ ਕੱਲ੍ਹ ਕੀਰਤਨ 'ਚ।
ਤੇ ਠੀਕ ਗੱਲ, ਇਹਦਾ ਮਤਲਬ ਇਹ ਹੈ ਕਿ ਰਿਦਮ ਜਿਹੜੀ ਹੈਗੀ ਆ ਨਾ ਜੀ, ਉਹ ਉਹ ਸਾਡੀ ਖੰਡਿਤ ਹੋਈ ਆ ਕੀਰਤਨ ਦੀ।
ਹੂੰ
ਤੇ ਇਸੇ ਗੱਲ ਨੂੰ ਲੈ ਕੇ ਧਾਮੀ ਸਾਹਿਬ ਨੇ JP Nadda ਨੂੰ ਕਿਹਾ, ਕਹਿੰਦੇ ਸਾਡੀ ਸਿੱਖ ਮਰਿਆਦਾ ਦਾ ਘਾਣ ਕੀਤਾ। ਇੱਕ ਇੱਥੇ ਵੀ ਕੀਤਾ ਸੀ ਨਾਇਬ ਸਿੰਘ ਸੈਣੀ ਨੇ ਅੰਬਾਲੇ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ, ਉੱਥੇ ਵੀ ਜਾ ਕੇ ਸੇਵਾਦਾਰਾਂ ਦੇ ਉਲਟ ਪੁਲਟ ਹੋ ਗਿਆ ਸੀ ਕੰਮ, ਤੇ ਆ ਇੱਥੇ ਵੀ ਹੋ ਗਿਆ। ਤੇ ਹੁਣ ਤੁਹਾਨੂੰ ਮੈਂ ਗੱਲ ਦੱਸਦਾ ਕਿ ਧਾਮੀ ਸਾਹਿਬ ਬਿਲਕੁਲ ਸਹੀ ਗੱਲ ਆ, ਤੁਸੀਂ ਸਹੀ ਗੱਲ ਫੜੀ ਆ ਵੀ ਉੱਥੇ ਕੀਰਤਨ ਦਾ ਮਰਿਆਦਾ ਖੰਡਿਤ ਹੋਈ ਆ।
ਜਿਹੜਾ ਹਜ਼ੂਰੀ ਹਜ਼ੂਰ 'ਚ ਬੈਠਾ ਹੁੰਦਾ ਨਾ ਗ੍ਰੰਥੀ, ਧਰਮਿੰਦਰ ਜੀ, ਜਿਹੜਾ ਨਾ ਗ੍ਰੰਥ ਗੁਰੂ ਗ੍ਰੰਥ ਸਾਹਿਬ ਦੇ ਤਾਬਿਆ ਉਹਦੇ ਹਜ਼ੂਰੀ 'ਚ ਬੈਠਾ ਹੁੰਦਾ, ਉਹਦੀ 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 ਚੌਰ ਸਾਹਿਬ ਕਰ ਰਹੇ ਹੁੰਦੇ ਨੇ ਨਾ ਬੈਠੇ, ਤਾਂ ਉਹਦੀ ਡਿਊਟੀ ਬੜੀ ਵੱਡੀ ਹੁੰਦੀ ਹੈ।
ਹੂੰ ਹੂੰ
ਭਾਵੇਂ ਕੋਈ ਬੰਦਾ ਆ ਜਾਵੇ, ਉਹ ਕਦੇ ਉੱਠ ਨਹੀਂ ਸਕਦਾ।
ਹੂੰ
ਮਤਲਬ ਉਹਦਾ ਇੱਕ ਬੜਾ ਉਹਦੀ ਇੰਨੀ ਜ਼ਿਆਦਾ ਜ਼ਬਰਦਸਤ ਡਿਊਟੀ ਹੁੰਦੀ ਹੈ, ਕਿੱਡਾ ਵੀ ਕਿੱਡਾ ਬੰਦਾ ਆ ਜਾਏ ਭਾਵੇਂ। ਇੱਕ ਵਾਰੀ ਕੀ ਹੋਇਆ ਸੀ, ਪੀਟੀਸੀ ਵਿੱਚ ਦੇਖਿਆ ਸੀ ਆਪਾਂ ਨੇ, ਬੜਾ ਰੌਲਾ ਪਿਆ ਸੀ ਉਸ ਗੱਲ ਦਾ ਕਿ ਜਦੋਂ ਸੁਖਬੀਰ ਬਾਦਲ ਉੱਥੇ ਗਏ ਨਾ, ਉਹ ਖੜਾ ਹੋ ਗਿਆ ਸੀ ਗੁਰੂ ਗ੍ਰੰਥ ਸਾਹਿਬ ਦੀ ਤਾਬੇ ਤੇ ਖੜਾ ਹੋ ਗਿਆ ਸੀ ਸੁਖਬੀਰ ਦੇ ਜਾਣ ਨਾਲ, ਮਤਲਬ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਖੜਾ ਹੋ ਗਿਆ ਉੱਥੇ।
ਹੂੰ ਹੂੰ
ਕਦੇ ਧਾਮੀ ਸਾਹਿਬ ਨੇ ਉਦੋਂ ਇਹ ਗੱਲ ਉਠਾਈ ਸੀ ਜੀ, ਇਹ ਮਰਿਆਦਾ ਦੀ ਉਲੰਘਣਾ ਹੋਈ ਹੈ? ਇੱਕ ਵਾਰੀ ਨਹੀਂ, ਹੋਰ ਬਹੁਤ ਗੱਲਾਂ ਨੇ ਜੀ ਜਿਹੜੀਆਂ ਮਰਿਆਦਾ ਦੀਆਂ ਉਲੰਘਣਾਵਾਂ ਹੁੰਦੀਆਂ ਨੇ। ਕਦੇ ਉਠਾਈ ਗੱਲ ਇਹ?
ਹੂੰ
ਕਦੇ ਚੁੱਕੀ ਹੈ ਗੱਲ ਕਿਸੇ ਨੇ ਇਹ? JP Nadda ਨੇ ਉਲੰਘਣਾ ਕੀਤੀ ਆ, ਉਹਨੂੰ ਬਰਦਾਸ਼ਤ ਨਹੀਂ ਕਰ ਸਕਦੇ ਅਸੀਂ। ਉਹਦਾ ਭਾਜਪਾ ਵਾਲੇ ਨੇ, ਭਾਜਪਾ ਵਾਲੇ ਤਾਂ ਮਨਮਰਜ਼ੀ ਕਰਦੀ ਆ, ਉਹਦਾ ਕਹਿੰਦੇ ਸਾਨੂੰ ਗੁਰੂ ਗ੍ਰੰਥ ਸਾਹਿਬ ਦਿਓ, ਅਸੀਂ ਤਾਂ ਮੰਦਰਾਂ 'ਚ ਰੱਖਣੇ ਆ।
ਹੂੰ
ਆਰਐਸਐਸ ਕਹਿੰਦੇ ਅਸੀਂ ਤਾਂ ਮੰਦਰਾਂ ਵਿੱਚ ਰੱਖ ਕੇ ਸ਼ਰਧਾ ਸਹਿਤ ਪਾਠ ਕਰਨਾ। ਕਰ ਸਕਦੇ ਨੇ ਉਹ, ਕੀ ਦਿੱਕਤ ਕੀ ਹੈ ਉਹਨਾਂ ਨੂੰ, ਕੀ ਪ੍ਰੋਬਲਮ ਆ? ਤੁਸੀਂ ਕਰਨੇ ਲਾ ਹੀ ਦਿੱਤੇ ਸੀਗੇ। ਤਿੰਨ ਸੌ ਅਠਾਈ ਸਰੂਪ ਜੋ ਲਾਪਤਾ ਹੋਏ ਨੇ, ਉਹਨਾਂ ਨੂੰ ਤੁਸੀਂ ਆਨਨ ਫਾਨਨ ਵਿੱਚ ਇੱਧਰ ਉੱਧਰ ਕਰਤਾ, ਪਤਾ ਨਹੀਂ ਰਿਪੋਰਟ ਬਣਾ ਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਉੱਧਰ ਉੱਧਰ ਕਰਤੀ ਆ, ਤੁਸੀਂ ਕਰਤੀ ਆ ਨਾ ਜੀ। ਤੇ ਜਦੋਂ ਤੁਸੀਂ ਰਿਪੋਰਟ ਉੱਧਰ ਉੱਧਰ ਕਰਤੀ ਆ ਤੇ ਪਰ ਸੰਗਤਾਂ ਵਿੱਚ ਤਾਂ ਭੰਬਲਭੂਸਾ ਪਿਆ ਹੋਇਆ ਜੀ ਵੀ ਕਿੱਥੇ ਨੇ ਤਿੰਨ ਸੌ ਅਠਾਈ ਸਰੂਪ। ਕੋਈ ਕਹਿੰਦਾ ਜੀ ਨਾਗਪੁਰ ਪਹੁੰਚ ਗਿਆ, ਕੋਈ ਕਹਿੰਦਾ ਆਰਐਸਐਸ ਲਈ, ਕੋਈ ਕਹਿੰਦਾ ਜੀ ਪਤਾ ਨਹੀਂ ਕਿੱਥੇ ਆ, ਪਤਾ ਨਹੀਂ ਕਿੱਥੇ ਪਹੁੰਚ ਗਏ ਉਹ ਤਿੰਨ ਸੌ ਅਠਾਈ ਸਰੂਪ। ਉਹਦਾ ਚਾਹੁੰਦੇ ਹੀ ਆ। ਬੜੀ ਕਮਾਲ ਦੀ ਗੱਲ ਆ ਇਹ। ਅਸੀਂ ਤਾਂ ਮਰ ਕੇ ਵੀ ਉਹ ਤੁਸੀਂ ਉਹਦਾ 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 ਚਾਹੁੰਦੇ ਆ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਆਪਣੇ ਤਰੀਕੇ ਨਾਲ ਵਰਤੀਏ, ਕਿਉਂਕਿ ਗੁਰੂ ਗ੍ਰੰਥ ਸਾਹਿਬ ਵਰਗਾ ਆਧੁਨਿਕ ਅਜੋਕਾ ਲੇਟੈਸਟ ਜਿਹਨੂੰ ਕਹਿੰਦੇ ਆਪਾਂ ਵਰਗਾ ਕੋਈ ਗ੍ਰੰਥ ਨਹੀਂ ਹੈਗਾ ਵਰਲਡ ਦੁਨੀਆ 'ਚ। ਦੁਨੀਆ ਦੇ ਕਿਸੇ ਵੀ ਧਰਮ ਕੋਲੇ ਗੁਰੂ ਗ੍ਰੰਥ ਸਾਹਿਬ ਵਰਗਾ ਗ੍ਰੰਥ ਨਹੀਂ ਹੈਗਾ, ਜਿੰਨਾ ਉਹਦੇ ਵਿੱਚ ਉਹਦੇ ਵਿੱਚ ਇੰਨਾ ਕੁਛ ਭਰਤਾ ਗਿਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਚੌਦਾਂ ਸੌ ਤੀਹ ਪਾਵਨ ਪੰਨਿਆਂ ਦੇ ਵਿੱਚ ਇੰਨਾ ਕੁਛ ਭਰਤਾ ਗਿਆ ਕਿ ਉਹਦੇ ਵਰਗਾ ਦੁਨੀਆ ਵਿੱਚ ਕੋਈ ਗ੍ਰੰਥ ਨਹੀਂ ਹੈਗਾ। ਹਰੇਕ ਬੰਦਾ ਕਹਿੰਦਾ ਉਹਨੂੰ ਮੈਂ ਮੈਂ ਉਹਨੂੰ ਆਪਣੇ ਕਬਜ਼ੇ 'ਚ ਕਰ ਲਾਂ, ਉਹਦਾ ਚਾਹੁੰਦੇ ਹੀ ਆ ਉਹਨੂੰ ਆਪਣੇ ਤਰੀਕੇ ਨਾਲ ਕਬਜ਼ੇ 'ਚ ਕਰਨਾ। ਤੁਸੀਂ ਉਹਦਾ ਮਦਦ ਕਰਦੇ ਰਹੇ ਹੋ, ਤੁਸੀਂ ਸਤਾਨਵੇਂ ਤੋਂ ਬਾਅਦ ਉਹਦੀ ਮਦਦ ਕਰਦੇ ਰਹੇ ਹੋ ਭਾਜਪਾ ਦੀ। ਕਿੰਨੇ ਸਾਲ ਕੀਤੀ ਤੁਸੀਂ ਮਦਦ ਉਹਨਾਂ ਦੀ? ਆਹ ਕਿਸਾਨੀ ਸੰਘਰਸ਼ ਚੱਲ ਗਿਆ ਤਾਂ ਤੁਸੀਂ ਪਿੱਛੇ ਹਟ ਗਏ, ਤੁਹਾਡਾ ਤੁਸੀਂ ਤਾਂ ਪੂਰਾ ਉਹਨਾਂ ਦੇ ਗਹਿਣੇ ਰੱਖਿਆ ਸੀਗਾ, ਸਾਰਾ ਕੁਝ ਉਹਦੇ ਕਬਜ਼ੇ 'ਚ ਕੀਤਾ ਹੋਇਆ ਸੀਗਾ। ਹੁਣ JP Nadda ਜਾਂਦੇ ਆ ਉੱਥੇ ਕੀਰਤਨੀਏ ਖੰਡਿਤ ਹੁੰਦੇ ਆ, ਦਾ ਮਤਲਬ ਇਹ ਥੋੜਾ ਕੀਤਾ ਤਾਂ ਪਹਿਲਾਂ ਹੋ ਚੁੱਕਿਆ ਬਹੁਤ ਵਾਰੀ ਖੰਡਿਤ।
ਵੈਸੇ ਵਧੀਆ ਗੱਲ ਆ, ਤੁਸੀਂ ਹੁਣ ਬਾਹਰ ਨਿਕਲ ਕੇ ਥੋੜਾ ਜਿਹਾ ਕਰਨ ਲੱਗੇ ਹੋ ਗੱਲ, ਇਹ ਸਿੱਖ ਸਿਧਾਂਤਾਂ ਦੀ ਗੱਲ ਕਰਨ ਲੱਗ ਪਏ, ਠੀਕ ਹੈ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।